ਪਿਛਲੇ ਦਿਨੀ ਅਸਾਮ ਵਿੱਚ ਹੋਈ ਮਿਕਸਡ ਮਾਰਸ਼ਲ ਆਰਟ ਚੈਂਪੀਅਨਸ਼ਿਪ ਦੌਰਾਨ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਦੇ ਪਿੰਡ ਖੋਖਰ ਦੇ ਰਹਿਣ ਵਾਲੇ ਨੌਜਵਾਨ ਕਰਨਦੀਪ ਸਿੰਘ ਨੇ 65 ਕਿਲੋ ਭਾਰ ਵਰਗ ਵਿੱਚ ਪੱਛਮ ਬੰਗਾਲ ਖਿਡਾਰੀ ਨੂੰ ਹਰਾ ਕੇ ਡੋਰਸ ਓਪਨ ਮਿਕਸ ਮਾਰਸ਼ਲ ਆਰਟ ਚੈਂਪੀਅਨਸ਼ਿਪ ਆਪਣੇ ਨਾਂ ਕੀਤੀ। ਜੱਦੀ ਪਿੰਡ ਖੋਖਰ ਵਿੱਚ ਪਹੁੰਚਣ ਤੇ ਸਮੂਹ ਪਿੰਡ ਵਾਸੀਆਂ ਤੇ ਪਿਤਾ ਰਸਾਲ ਸਿੰਘ ਸਮੇਤ ਪਰਿਵਾਰਕ ਮੈਂਬਰਾਂ ਨੇ ਉਸ ਦਾ ਨਿੱਘਾ ਸਵਾਗਤ ਕੀਤਾ।
ਜ਼ਿਆਦਾ ਖੁਸ਼ੀ ਹੈ ਜੀ। ਜਦੋਂ ਜਿੱਤਿਆ ਸਾਨੂੰ ਪਤਾ ਲੱਗਾ, ਮੈਨੂੰ ਫੋਨ ਕੀਤਾ, ਮੈਂ ਕਿਹਾ, ਸੁਣਾ ਪੁੱਤਰ, ਕੀ ਹਾਲ ਹੈ? ਕਹਿੰਦਾ, ਡੈਡੀ, ਮੈਂ ਜਿੱਤ ਗਿਆ। ਤੇ ਫਿਰ ਉਹ ਵੇਲੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ। ਖੁਸ਼ੀ ਨਾਲ ਸੀਨਾ ਚੌੜਾ ਹੋ ਜਾਂਦਾ। ਅਕਾਲ ਪੁਰਖ ਦੀ ਕਿਰਪਾ, ਅਸੀਂ ਅਕਾਲ ਪੁਰਖ ਨੂੰ ਇੱਕ ਨੂੰ ਮੰਨਦੇ ਹਾਂ, ਇੱਕ ਅਕਾਲ ਦੇ ਪੁਜਾਰੀ ਹਾਂ ਤੇ ਉਹ ਅਕਾਲ ਪੁਰਖ ਜਿਹੜਾ ਸਾਡੀ ਹਰ ਸਮੇਂ ਸਹਾਇਤਾ ਕਰਦਾ।
ਇਸ ਮੌਕੇ ਖਿਡਾਰੀ ਕਰਨਦੀਪ ਸਿੰਘ ਨੇ ਦੱਸਿਆ ਕਿ ਇਸ ਗੇਮ ਵਿੱਚ ਵਿਰੋਧੀ ਖਿਡਾਰੀ ਤੋਂ ਜਿੱਤ ਪ੍ਰਾਪਤ ਕਰਨ ਲਈ ਹਰ ਤਰ੍ਹਾਂ ਦੀ ਤਕਨੀਕ ਵਰਤੀ ਜਾ ਸਕਦੀ ਹੈ ਤੇ ਇਸ ਗੇਮ ਵਿੱਚ ਕੋਈ ਰੂਲ ਨਹੀਂ ਹੁੰਦਾ। ਉਹਨਾਂ ਕਿਹਾ ਕਿ ਇਹ ਗੇਮ ਬਹੁਤ ਖਤਰਨਾਕ ਹੈ, ਇਸ ਲਈ ਪੰਜਾਬ ਦੇ ਬਹੁਤ ਘੱਟ ਲੋਕ ਇਹ ਗੇਮ ਖੇਡਦੇ ਨੇ। ਕਰਨਦੀਪ ਸਿੰਘ ਨੇ ਦੱਸਿਆ ਕਿ ਉਹ ਇਸ ਗੇਮ ਦੇ ਕਈ ਮੁਕਾਬਲੇ ਜਿੱਤ ਚੁੱਕਾ ਹੈ ਤੇ ਇਸ ਵਾਰ ਅਸਾਮ ਵਿੱਚ ਹੋਈ ਨੈਸ਼ਨਲ ਪੱਧਰ ਦੀ ਡੋਰਸ ਓਪਨ ਮਿਕਸ ਮਾਰਸ਼ਲ ਆਰਟ ਚੈਂਪੀਅਨਸ਼ਿਪ ਵਿੱਚ ਵੀ ਉਸ ਨੂੰ ਹਿੱਸਾ ਲੈਣ ਦਾ ਮੌਕਾ ਮਿਲਿਆ ਤੇ ਉਸਨੇ ਇਹ ਚੈਂਪੀਅਨਸ਼ਿਪ ਆਪਣੇ ਨਾਂ ਕੀਤੀ।
ਵੈਸਟ ਬੰਗਾਲ ਦੇ ਜੋ ਬਾਰਡਰ ਆ ਅਸਾਮ ਦੇ ਵਿੱਚ, ਉੱਥੋਂ ਚੈਂਪੀਅਨਸ਼ਿਪ ਜਿੱਤ ਕੇ ਆਇਆ ਜੀ ਮੈਂ। ਉੱਥੇ ਬਹੁਤ ਸਟੇਟਾਂ ਨੇ ਭਾਗ ਲਿਆ ਜੀ, ਆਲ ਇੰਡੀਆ ਦੇ ਸਟੇਟਾਂ ਨੇ ਭਾਗ ਲਿਆ ਔਰ ਪੰਜਾਬ ਵਿੱਚ ਉਹਨਾਂ ਨੇ ਮੈਨੂੰ ਇਕੱਲੇ ਨੂੰ ਸੱਦਿਆ ਹੋਇਆ ਸੀ ਔਰ ਉੱਥੇ ਮੈਂ ਗਿਆ ਔਰ ਜਿੱਤ ਪ੍ਰਾਪਤ ਕਰਕੇ ਆਇਆ। ਮੇਰੀ ਜਿਹੜੀ ਫਾਈਟ ਸੀ ਉਹ ਵੈਸਟ ਬੰਗਾਲ ਦੇ ਮੁੰਡੇ ਨਾਲ, ਨੌਜਵਾਨ ਨਾਲ ਸੀ।